ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ Uppal Farm ਵਾਲੀ ਜਿਹੜੀ ਉਹ ਲੜਕੀ ਸੀਗੀ, ਉਹਦੇ ਕੇਸ ਨਾਲ ਰਿਲੇਟਡ। ਸੁਣਨ ਦੇ ਵਿੱਚ ਆਇਆ ਕਿ ਇਹ ਕਨਫਰਮ ਹੋ ਗਿਆ ਕਿ ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਿਆ ਤੇ ਕੁੜੀ ਕਹਿੰਦੀ ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ। ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ, ਪੰਜਾਬ ਦਾ ਹਰ ਉਹ ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ, ਬੱਚੀ ਦੇ ਨਾਲ ਗਲਤ ਹੋ ਗਿਆ, ਸਾਨੂੰ ਸਟੈਂਡ ਲੈਣਾ ਚਾਹੀਦਾ। ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ, ਤੁਸੀਂ ਇਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਰਟ ਆਊਟ ਕਰ ਲੈਂਦੇ। ਉਹਦੇ ਵਿੱਚ ਸਾਰਾ ਮੀਡੀਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ? ਉਹਨੂੰ ਸੋਸ਼ਲ ਮੀਡੀਆ ਤੇ ਲਿਜਾਣ ਦੀ ਕੀ ਲੋੜ ਸੀਗੀ ਐਡੀ? ਤਾਂ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਮਤਲਬ ਇਕੱਲਾ ਚਲਾਉਂਦੇ ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ। ਤੇ ਸਾਡਾ ਸਾਰਿਆਂ ਦਾ ਸੋਸ਼ਲ ਮੀਡੀਆ ਦਾ ਐਡਾ ਸਪੋਰਟ ਲੈਣ ਦੀ, ਇਲੈਕਟ੍ਰੋਨਿਕ ਮੀਡੀਆ ਆਪਣੇ ਹੱਕ ਦੇ ਵਿੱਚ ਐਡੀ ਜਿਹੜੀ ਮਸ਼ੀਨਰੀ ਆ ਸਟੇਟ ਦੀ, ਉਹਨੂੰ ਯੂਜ਼ ਕਰਨ ਦੀ ਕੀ ਲੋੜ ਪਈ ਸੀਗੀ? ਮਤਲਬ ਸਿਰਫ ਇੱਕ FIR ਕਰਾਉਣ ਤੱਕ ਸੀਗਾ ਕਿ FIR ਹੋ ਗਈ, ਉਦੋਂ ਬਾਅਦ ਵਿੱਚ ਫੈਮਿਲੀ ਦੂਜੀ ਆ ਕੇ ਕੰਪਰੋਮਾਈਜ਼ ਕਰ ਲੂਗੀ। ਮੈਂ ਨਹੀਂ ਕਹਿੰਦੀ ਹੈਗੀ ਕਿ ਤੁਹਾਡਾ ਕੋਈ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਹੋ ਗਿਆ ਹੋਊਗਾ ਜਾਂ ਵਟਐਵਰ ਜਿਹੜੀ ਵੀ ਚੀਜ਼ ਆ। ਦੇਖੋ, ਜਦੋਂ ਵੀ ਕੋਈ ਪਰਿਵਾਰਕ ਮਸਲੇ ਹੁੰਦੇ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਉਦੋਂ ਹੱਲ ਹਮੇਸ਼ਾ ਕੰਪਰੋਮਾਈਜ਼ ਨਾਲ ਹੀ ਨਿਕਲਦਾ ਆ। There is no doubt matrimonial dispute ਹੁੰਦੇ, ਪਰ ਫਿਰ ਉਹਨਾਂ ਦੇ ਵਿੱਚ ਤੁਸੀਂ ਮੀਡੀਆ ਦੀ ਜਾਂ ਸਾਡੇ ਵਰਗੇ ਲੋਕਾਂ ਦੀ ਸਪੋਰਟ ਨਾ ਨਾ ਲਓ। ਸਾਡੇ ਵਰਗੇ ਲੋਕ ਤੁਹਾਡੇ ਹੱਕ ਦੇ ਵਿੱਚ ਆ ਕੇ ਡਟ ਡਟ ਕੇ ਬੋਲ ਰਹੇ ਆ। ਕਿਸੇ ਦੀ ਵੀਡੀਓ ਲੀਕ ਕਰਨੀ ਇਹ ਕੋਈ ਛੋਟਾ ਜਿਹਾ ਕ੍ਰਾਈਮ ਨਹੀਂ ਹੈਗਾ। ਦੇਖੋ, ਤੁਹਾਡੇ ਨਾਲ ਪਰਸਨਲ ਤੁਹਾਡਾ ਦੋਨਾਂ ਦਾ ਜੋ ਰਿਲੇਸ਼ਨ ਸੀ, ਜੋ ਕੁਝ ਵੀ ਹੋਇਆ, ਅਸੀਂ ਉਹਦੇ ਤੇ ਕਮੈਂਟ ਨਹੀਂ ਕਰਦੇ ਹੈਗੇ, ਪਰ ਕਿਸੇ ਦੀ ਵੀਡੀਓ ਵਾਇਰਲ ਕਰਕੇ ਉਦੋਂ ਬਾਅਦ ਵਿੱਚ ਚਾਹੇ ਉਹ ਤੁਹਾਡੀ ਵੀਡੀਓ ਵਾਇਰਲ ਹੋਈ ਆ, ਕਿਹਨੇ ਵਾਇਰਲ ਕੀਤੀ ਆ, ਘੱਟੋ ਘੱਟ ਉਸ ਚੀਜ਼ ਦਾ ਪਤਾ ਤਾਂ ਹੋਵੇ, ਕੱਲ੍ਹ ਨੂੰ ਹੋਰਾਂ ਦੀ ਜ਼ਿੰਦਗੀ ਜਿਹੜੀ ਆ ਬਰਬਾਦ ਹੋਣ ਤੋਂ ਬਚ ਸਕੇ। ਠੀਕ ਹੈ? ਤੇ ਤੁਸੀਂ ਮਤਲਬ ਸਾਡੇ ਵਰਗਿਆਂ ਦਾ, ਇੱਕ ਮਸ਼ੀਨਰੀ ਦਾ, ਮੀਡੀਆ ਦਾ, ਸਭ ਦਾ ਮਖੌਲ ਬਣਾ ਕੇ ਰੱਖ ਦਿੱਤਾ। ਅਸੀਂ ਪਾਗਲ ਸੀਗੇ ਜਿਹੜੇ ਤੁਹਾਡੇ ਨਾਲ ਆ ਕੇ ਡਟੇ ਤੇ ਤੁਹਾਡੇ ਨਾਲ ਆ ਕੇ ਖੜੇ। ਤੇ ਹੁਣ ਦੋਨੋਂ ਪਰਿਵਾਰ ਇਕੱਠੇ ਬੈਠ ਕੇ ਬੋਲ ਰਹੇ ਆ, ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਮਤਲਬ ਤੁਸੀਂ ਕੁਝ ਵੀ ਨਾ ਬੋਲਿਓ ਜੀ, ਤੁਸੀਂ ਵੀਡੀਓਜ਼ ਡਿਲੀਟ ਕਰ ਦਿਓ, ਤੁਸੀਂ ਸਾਡੇ ਹੱਕ 'ਚ ਜੋ ਬੋਲੇ ਹੋ ਉਹ ਡਿਲੀਟ ਕਰ ਦਿਓ ਜਾਂ ਵਟਐਵਰ। ਅਸੀਂ ਕਿਵੇਂ ਡਿਲੀਟ ਕਰ ਦਈਏ ਬਈ? ਅਸੀਂ ਪਾਗਲ ਸੀਗੇ? ਅਸੀਂ ਦੇਖਿਆ ਤੁਹਾਡੇ ਨਾਲ ਇੱਕ ਕੁੜੀ ਨਾਲ ਗਲਤ ਹੋਇਆ, ਕੱਲ ਹੋਰ ਕੁੜੀਆਂ ਨੂੰ ਵਿਚਾਰੀਆਂ ਨੂੰ ਕੀ, ਜਿਹੜੀਆਂ ਦੇ ਹੱਕ ਦੇ ਵਿੱਚ ਕੋਈ ਖੜਦਾ ਨਹੀਂਗਾ, ਜਿਹੜੀਆਂ ਕੁੜੀਆਂ ਦੇ ਨਾਲ ਲਿਟਰਲੀ ਗਲਤ ਹੁੰਦਾ, ਜਿਹੜੀਆਂ ਲਿਟਰਲੀ ਅਨਹਰਡ ਵਿਕਟਮਸ ਹੁੰਦੀਆਂ ਨੇ, ਜੋ ਕੁੜੀਆਂ ਦੇ ਨਾਲ ਕੋਈ ਇੱਕ ਗਰੀਬ ਮਾਤੜ ਕੁੜੀ ਦੇ ਨਾਲ ਕੱਲ੍ਹ ਨੂੰ ਤਾਂ ਜਿਹੜੀ ਇੱਕ, ਮੈਂ ਇਹੀ ਗੱਲ ਕਹੂੰਗੀ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਬੋਲ ਰਹੀ ਹਾਂ, ਕੱਲ੍ਹ ਨੂੰ ਕੋਈ